ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਪਹੁੰਚੇ ਹਾਂ ਜੀ, ਗਰੰਟੀ ਵਾਲੀ ਗੱਲ ਹੈ, ਤੁਹਾਨੂੰ ਵੀਡੀਓ ਵੀ ਪਸੰਦ ਆਊਗੀ। ਵੀਡੀਓ 'ਚ ਜਿਹੜਾ ਆਪਾਂ ਘਰ ਲੈ ਕੇ ਪਹੁੰਚੇ ਹਾਂ ਇਹ ਵੀ ਪਸੰਦ ਆਊਗਾ। ਇੰਨਾ ਸਸਤਾ ਆਪਾਂ ਘਰ ਲੈ ਕੇ ਪਹੁੰਚੇ ਹਾਂ, ਗਰੰਟੀ ਹੈ ਜੀ, ਹੋਰ ਕਿਤੇ ਇੰਨਾ ਸਸਤਾ ਘਰ ਤੁਹਾਨੂੰ ਨਹੀਂ ਮਿਲਣਾ। ਘਰ ਵਧੀਆ ਬਣਿਆ ਹੋਇਆ, 9 ਮਰਲੇ ਥਾਂ ਹੈ ਜੀ, 9 ਹੀ ਲੱਖ ਰੁਪਇਆ ਰੇਟ ਮਾਲਕ ਨੇ ਕਿਹਾ ਹੈਗਾ, ਡਿਮਾਂਡ ਕੀਤੀ ਹੈ, ਘਾਟਾ ਵਾਧਾ ਕੀਤਾ ਜਾਊਗਾ। ਬਾਕੀ ਦੀ ਆਪਾਂ ਪੂਰੀ ਗੱਲ ਕਰਦੇ ਹਾਂ ਵੀਡੀਓ 'ਚ ਅੱਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 738000 ਪੂਰਾ 26173। ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਘਰ, ਕੋਠੀ, ਮਕਾਨ ਕੁਝ ਵੀ ਹੈ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਐਡ ਆਪਾਂ ਛੇਤੀ ਤੁਹਾਡੀ ਲਾ ਦਿੰਦੇ ਹਾਂ ਬਿਲਕੁਲ ਫ੍ਰੀ ਦੇ ਵਿੱਚ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ Subscribe ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਬਹੁਤ ਵਧੀਆ ਘਰ ਬਣਿਆ ਹੋਇਆ ਸੀ, ਸਾਰਾ ਵਿਹੜਾ ਆਪਾਂ ਨੂੰ ਪੱਕਾ ਮਿਲ ਜੂਗਾ। ਬਾਕੀ ਉੱਪਰ ਵੀ ਕਮਰਾ ਬਣਿਆ ਹੋਇਆ, ਉੱਪਰ ਵੀ ਆਪਾਂ ਬਾਅਦ ਚ ਚੱਲਾਂਗੇ ਜੀ। ਪਹਿਲਾਂ ਥੱਲੇ ਜਿਹੜਾ ਕੁਝ ਬਣਿਆ ਹੋਇਆ ਤੁਸੀਂ ਉਹ ਚੈੱਕ ਕਰੋ। ਇੱਕ ਪਾਸੇ ਚੁੰਡ ਦੇ ਵਿੱਚ ਆਪਾਂ ਨੂੰ ਬਾਥਰੂਮ ਵਗੈਰਾ ਮਿਲ ਜੂਗਾ ਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਪਾਣੀ ਦੀ ਸਪਲਾਈ ਵਗੈਰਾ ਪੂਰੀ ਵਧੀਆ ਮਿਲ ਜੂਗੀ ਆਪਾਂ ਨੂੰ। ਬਾਕੀ ਤੁਸੀਂ ਸਾਰਾ ਕੁਝ ਵੀਡੀਓ ਰਾਹੀਂ ਦੇਖੋਗੇ ਜੀ। ਵਾਸ਼ ਬੇਸਿਨ ਲੱਗਿਆ ਹੋਇਆ, ਉੱਤੇ ਵਧੀਆ ਪਾਣੀ ਵਾਸਤੇ ਟੈਂਕੀ ਰੱਖੀ ਹੋਈ ਹੈ ਜੀ। ਘਰ ਪੂਰਾ ਵਧੀਆ ਬਣਿਆ ਹੋਇਆ, 9 ਲੱਖ ਰੁਪਇਆ ਰੇਟ ਹੈ ਜੀ। 9 ਲੱਖ ਦੇ ਵਿੱਚ ਅੱਜ ਕੱਲ੍ਹ ਕੀ ਆਉਂਦਾ, 9 ਮਰਲੇ ਜਗ੍ਹਾ ਵੀ ਆਪਾਂ ਨੂੰ ਮਿਲ ਰਹੀ ਹੈ ਤੇ 9 ਮਰਲੇ ਥਾਂ ਦੇ ਵਿੱਚ ਵਧੀਆ ਘਰ ਵੀ ਆਪਾਂ ਨੂੰ ਮਿਲ ਰਿਹਾ ਜੀ। ਇਹ ਤੋਂ ਚੰਗਾ ਮੌਕਾ, ਇਹ ਤੋਂ ਸੁਨਹਿਰੀ ਮੌਕਾ, ਇਹ ਤੋਂ ਸਸਤਾ ਘਰ ਨਹੀਂ ਮਿਲਣਾ ਦੁਬਾਰਾ ਜੀ। ਇੱਕ ਸੁਨਹਿਰੀ ਮੌਕਾ ਹੀ ਅੱਜ, ਜਿਹਨੇ ਫਾਇਦਾ ਚੱਕ ਲਿਆ ਉਹਨੇ ਚੱਕ ਲਿਆ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਤੁਹਾਨੂੰ ਬਹੁਤ ਸਸਤਾ ਘਰ ਆਪਾਂ ਦਿਖਾ ਰਹੇ ਹਾਂ ਅੱਜ। ਤੇ ਕਿਸੇ ਨੇ ਵੀ ਖਰੀਦਣਾ ਹੋਵੇ ਤਾਂ ਅੱਗੇ ਤੁਹਾਨੂੰ ਮਾਲਕ ਦਾ ਮੋਬਾਈਲ ਨੰਬਰ, ਲੋਕੇਸ਼ਨ, ਹਰ ਚੀਜ਼ ਤੁਹਾਨੂੰ ਮੈਂ ਦੱਸਦਾ ਸੀ। ਵੀਡੀਓ 'ਚ ਕੱਲੀ ਕੱਲੀ ਜਾਣਕਾਰੀ ਦਊਂਗਾ, ਵੀਡੀਓ ਪੂਰੀ ਆਪਾਂ ਦੇਖਾਂਗੇ, ਤੁਸੀਂ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਬਾਕੀ ਜੇ ਆਪਾਂ ਕਮਰੇ ਦੀ ਗੱਲ ਕਰੀਏ, ਜਿਹੜੇ ਕਮਰੇ 'ਚ ਆਪਾਂ ਖੜੇ ਹਾਂ, ਤੁਸੀਂ ਚੈੱਕ ਕਰੋ ਜੀ, ਛੱਤ ਚੈੱਕ ਕਰੋ, ਥੱਲੇ ਫਰਸ਼, ਰੰਗ ਰੋਗਨ ਦਾ ਸਾਰਾ ਕੰਮ ਮਾਲਕ ਨੇ ਵਧੀਆ ਕਰਵਾ ਰੱਖਿਆ, ਲਾਈਟਿੰਗ ਦਾ ਕੰਮ ਵਧੀਆ ਹੋਇਆਗਾ। ਬਾਕੀ ਤੁਸੀਂ ਬੈੱਡਰੂਮਸ ਚੈੱਕ ਕਰੋ ਜੀ, ਪੂਰੇ ਖੁੱਲ੍ਹੇ ਡੁੱਲੇ ਆਪਾਂ ਨੂੰ ਪੂਰੇ ਵਧੀਆ ਬੈੱਡਰੂਮ ਦੇਖਣ ਨੂੰ ਮਿਲ ਜਾਣਗੇ। ਕੋਈ ਕਮੀ ਪੇਸ਼ੀ ਨਹੀਂ ਘਰ 'ਚ, ਨਾ ਕੋਈ ਮੁਰੰਮਤ ਕਰਵਾਉਣ ਦੀ ਲੋੜ ਹੈ, ਨਾ ਕੋਈ ਕੰਮ ਭਾਲਦਾ ਘਰ। ਤੁਸੀਂ ਆਪ ਹੀ ਦੇਖੋ ਜੀ, ਸਾਰਾ ਕੰਮ ਮਾਲਕ ਨੇ ਵਧੀਆ ਕਰਵਾਇਆ ਹੋਇਆ। ਥੱਲੇ ਵਧੀਆ ਫਰਸ਼ ਲੱਗਿਆ ਹੋਇਆ ਜੀ, ਫਰਸ਼ ਵੀ ਵਧੀਆ ਪਿਆ। ਕਈ ਵਾਰੀ ਹੁੰਦਾ ਸੀ ਸੀਮੈਂਟਡ ਜਿਹੜਾ ਫਰਸ਼ ਹੁੰਦਾ, ਕਈ ਵਾਰੀ ਜ਼ਿਆਦਾ ਟੁੱਟਿਆ ਹੁੰਦਾ, ਮੁਰੰਮਤ ਕਰਵਾਉਣ ਦੀ ਲੋੜ ਹੁੰਦੀ ਹੈ, ਪਰ ਜਿਹੜਾ ਇਹ ਘਰ ਹੈ ਇਹ ਆਪਾਂ ਨੂੰ ਪੂਰਾ ਵਧੀਆ ਮਿਲੂਗਾ। ਬਾਕੀ ਤੁਸੀਂ ਸਾਰਾ ਕੁਝ ਚੈੱਕ ਕਰੋ ਜੀ, ਜੋੜੀਆਂ ਦਾ ਕੰਮ ਵਧੀਆ ਕਰਵਾ ਰੱਖਿਆ ਮਾਲਕ ਨੇ, ਲਾਈਟਿੰਗ ਦਾ ਕੰਮ ਸੋਹਣਾ ਹੋਇਆਗਾ। ਬਾਕੀ ਤੁਸੀਂ ਸਾਰਾ ਕੁਝ ਚੈੱਕ ਕਰ ਹੀ ਰਹੇ ਹੋ ਜੀ।
ਡਿਮਾਂਡ ਕਿੰਨੀ ਕੁ? ਸਿਰਫ 9 ਲੱਖ ਰੁਪਈਆ ਮਾਲਕ ਨੇ ਇੱਕ ਵਾਰੀ ਕਿਹਾ ਹੈਗਾ। ਮਾਲਕ ਕਹਿੰਦੇ ਨੇ 9 ਲੱਖ ਦੇ ਵਿੱਚੋਂ ਵੀ ਵਾਧਾ ਘਾਟਾ ਮੌਕੇ ਤੇ ਕਰ ਲਵਾਂਗੇ ਜੀ। 9 ਮਰਲੇ ਜਗ੍ਹਾ ਜਿਹੜੀ ਹੁੰਦੀ ਹੈ ਥੋੜੀ ਤਾਂ ਹੁੰਦੀ ਨਹੀਂ, ਆਪਾਂ ਨੂੰ ਪਤਾ ਹੀ ਹੈ ਜੀ। ਬਾਕੀ ਜਿਹੜਾ ਰਸਤਾ ਲੱਗਦਾ, ਰਸਤਾ ਵੀ ਵਧੀਆ ਲੱਗਦਾ, ਗਲੀ ਵੀ ਵਧੀਆ ਇਹਨਾਂ ਨੂੰ ਲੱਗਦੀ ਹੈ, ਘਰ ਵੀ ਸੋਹਣਾ ਬਣਿਆ ਹੋਇਆ। ਬਾਕੀ ਆਪਾਂ ਨੂੰ ਹੋਰ ਕੀ ਚਾਹੀਦਾ ਸੀ। ਤੇ ਉੱਪਰ ਵੀ ਇੱਕ ਕਮਰਾ ਬਣਿਆ ਹੋਇਆ, ਉੱਪਰ ਵੀ ਤੁਹਾਨੂੰ ਮੈਂ ਲੈ ਕੇ ਚੱਲਦਾ। ਬਾਕੀ ਥੱਲੇ ਦੀ ਵੀਡੀਓ ਤਾਂ ਤੁਸੀਂ ਚੈੱਕ ਕਰ ਹੀ ਰਹੇ ਹੋ ਜੀ, ਸਾਰਾ ਕੁਝ ਵੀਡੀਓ ਵਿੱਚ ਇਹਨਾਂ ਨੇ ਵਧੀਆ ਦਿਖਾਇਆ। ਵੀਡੀਓ ਦਾ ਕ੍ਰੈਡਿਟ ਮਾਲਕ ਨੂੰ ਜਾਂਦਾ ਜੀ ਸਾਰਾ ਹੀ। ਤੇ ਪੌੜੀਆਂ ਦੇ ਥੱਲੇ ਵੀ ਆਪਾਂ ਨੂੰ ਇੱਕ ਨਿੱਕਾ ਜਿਹਾ ਸਟੋਰ ਦੇਖਣ ਨੂੰ ਮਿਲ ਜਾਊਗਾ ਜੀ। ਤੇ ਉੱਪਰ ਆਪਾਂ ਹੁਣ ਚੱਲਦੇ ਹਾਂ ਜੀ। ਬਾਕੀ ਪੌੜੀਆਂ ਵਧੀਆ ਬਣੀਆਂ ਹੋਈਆਂ ਤੇ ਘਰ ਆ ਜਿਹੜਾ ਪੂਰਾ ਵਧੀਆ ਬਣਿਆ ਹੋਇਆ ਸੀ, ਕੋਠੀ ਤੋਂ ਘੱਟ ਨਹੀਂ ਹੈਗਾ ਸੀ। ਥੋੜਾ ਜਿਹਾ ਪੁਰਾਣਾ ਜ਼ਰੂਰ ਹੈ ਪਰ ਬਹੁਤ ਵਧੀਆ ਸੀ, ਹਾਲਤ ਘਰ ਦੀ ਬਹੁਤ ਵਧੀਆ ਆਪਾਂ ਨੂੰ ਮਿਲੂਗੀ। ਬਾਕੀ ਉੱਪਰ ਆਪਾਂ ਪਹੁੰਚ ਗਏ ਸੀ। ਉੱਤੇ ਆਪਾਂ ਜਿਹੜਾ ਕਮਰਾ ਦੇਖ ਰਹੇ ਹਾਂ ਸੀ, ਬਹੁਤ ਵੱਡਾ ਕਮਰਾ ਬਣਿਆ ਹੋਇਆ। ਬਾਕੀ ਅੰਦਰ ਵੀ ਤੁਹਾਨੂੰ ਮੈਂ ਲੈ ਕੇ ਚੱਲਦਾ ਕਮਰੇ ਦੀ, ਤੁਸੀਂ ਆਪ ਹੀ ਦੇਖਿਓ ਜੀ। ਸਾਰਾ ਕੰਮ ਆਪਾਂ ਨੂੰ ਉੱਪਰ ਦਾ ਵੀ ਮਿਲੂਗਾ ਜੀ। ਬਾਕੀ ਛੱਤ ਦੇਖੋ, ਸਾਰੀ ਮਾਲਕ ਨੇ ਪੱਕੀ ਕਰਵਾਈ ਹੋਈ ਹੈ, ਛੱਤ ਸਾਰੀ ਪੱਕੀ ਮਿਲ ਜੂਗੀ। ਕਮਰਾ ਵਧੀਆ ਬਣਿਆ ਹੋਇਆ, ਰੰਗ ਦਾ ਕੰਮ ਵਧੀਆ ਹੋਇਆ, ਜੋੜੀਆਂ ਦਾ ਕੰਮ ਵਧੀਆ ਹੋਇਆ ਜੀ। ਬਾਕੀ ਤੁਸੀਂ ਸਾਰਾ ਕੁਝ ਚੈੱਕ ਕਰ ਹੀ ਰਹੇ ਹੋ ਜੀ। ਤੁਹਾਨੂੰ ਘਰ ਇਹ ਬਹੁਤ ਚੰਗਾ ਲੱਗਿਆ ਹੋਊਗਾ, ਰੇਟ ਤੁਹਾਨੂੰ ਬਹੁਤ ਪਸੰਦ ਆ ਗਿਆ ਹੋਊਗਾ, ਮੈਂ ਉਮੀਦ ਕਰਦਾ ਜੀ। ਜਿਹੜਾ ਉੱਪਰ ਦਾ ਇਹ ਕਮਰਾ ਜੀ ਬਹੁਤ ਵੱਡਾ ਬਣਿਆ ਹੋਇਆ। ਬਾਕੀ ਤੁਸੀਂ ਅੰਦਰੋਂ ਚੈੱਕ ਕਰ ਹੀ ਲਿਆ ਜੀ। ਥੱਲੇ ਆਪਾਂ ਫਰਸ਼ ਵੀ ਦੇਖ ਲਿਆ, ਪੱਕਾ ਆਪਾਂ ਨੂੰ ਫਰਸ਼ ਮਿਲੂਗਾ ਪੂਰਾ ਵਧੀਆ। ਤੇ ਦੋ ਗੇਟ ਆਪਾਂ ਨੂੰ ਮਿਲ ਜਾਣਗੇ ਇਸ ਕਮਰੇ ਨੂੰ, ਉੱਪਰ ਦੇ ਕਮਰੇ ਨੂੰ। ਬਾਕੀ ਉੱਪਰ ਤੋਂ ਉੱਪਰ ਜਾਣ ਵਾਸਤੇ ਵੀ ਪੌੜੀਆਂ ਆਪਾਂ ਨੂੰ ਮਿਲ ਜਾਣਗੀਆਂ। ਬਾਕੀ ਵੀਡੀਓ 'ਚ ਸਾਰਾ ਕੁਝ ਚੱਲ ਹੀ ਰਿਹਾ, ਤੁਹਾਨੂੰ ਆਪਾਂ ਦਿਖਾਈ ਰਹੇ ਹਾਂ ਜੀ। ਬਾਕੀ ਵੀਡੀਓ ਤਾਂ ਤੁਸੀਂ ਦੇਖ ਰਹੇ ਹੋ ਜੀ, ਸਾਰਾ ਕੰਮ ਮਾਲਕ ਨੇ ਟੋਟਲ ਹਰ ਇੱਕ ਕੰਮ ਕਰਵਾਈ ਰੱਖਿਆ। ਜਿੰਨੀਆਂ ਛੱਤਾਂ ਨੇ ਸਾਰੀਆਂ ਮਾਲਕ ਨੇ ਪੱਕੀਆਂ ਕਰਵਾ ਰੱਖੀਆਂ ਸੀ। ਜੇ ਆਪਾਂ ਇਸ ਘਰ ਦੀ ਲੋਕੇਸ਼ਨ ਦੀ ਗੱਲ ਕਰੀਏ, ਜਿਹੜਾ ਇਹਨਾਂ ਦਾ ਪਿੰਡ ਹੈ ਜੀ, ਭੱਟੀਆਂ ਇਹਨਾਂ ਦਾ ਪਿੰਡ ਹੈਗਾ ਤੇ ਲੋਕੇਸ਼ਨ ਲੱਗਦੀ ਹੈ ਫਿਲੌਰ। ਫਿਲੌਰ ਤੋਂ ਕੋਈ ਜ਼ਿਆਦਾ ਨਹੀਂ ਹੈਗਾ ਜੀ, ਕੋਈ 5 ਤੋਂ 4 ਕਿਲੋਮੀਟਰ ਮਸਾਂ ਰਹਿ ਜਾਂਦਾ ਜੀ। 4-5 ਕਿਲੋਮੀਟਰ ਪਿੰਡ ਹੈ ਇਹਨਾਂ ਦਾ ਫਿਲੌਰ ਤੋਂ। ਤੇ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਭੱਟੀਆਂ ਪਿੰਡ, ਜੇ ਤੁਸੀਂ ਨਹੀਂ ਸੁਣਿਆ ਤਾਂ ਫਿਲੌਰ ਜਾ ਕੇ ਤੁਸੀਂ ਮਾਲਕ ਨਾਲ ਗੱਲ ਕਰ ਲਿਓ। ਮਾਲਕ ਨਾਲ ਕੋਈ ਵੀ ਪਹਿਲਾਂ ਗੱਲ ਕਰਨੀ, ਕਿਸੇ ਵੀ ਤਰ੍ਹਾਂ ਦੀ ਲੋਕੇਸ਼ਨ ਦੀ ਗੱਲ ਕਰਨੀ ਹੈ ਜਾਂ ਕੋਈ ਹੋਰ ਕੁਝ ਪੁੱਛਣਾ ਹੋਵੇ ਤਾਂ ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਸੀ। ਕੋਈ ਵੀ ਗੱਲ ਕਰਨੀ ਹੈ 6239212893, 6239212893। ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, ਚਾਹੇ ਘਰ ਬਾਰੇ ਗੱਲ ਕਰਨੀ ਹੈ ਕੋਈ, ਜਾਂ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਘਰ, ਜਾਂ ਕੁਝ ਹੋਰ ਕੁਝ ਪੁੱਛਣਾ ਹੋਵੇ ਤਾਂ ਮਾਲਕ ਨਾਲ ਗੱਲ ਕਰ ਲਿਓ, ਤੇ ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਨਾਲ ਗੱਲ ਕਰਕੇ ਮਾਲਕ ਨਾਲ ਟਾਈਮ ਰੱਖ ਲਿਓ ਜੀ। ਅਸੀਂ ਇਸ ਦਿਨ ਇਸ ਵਾਰ ਇੰਨੇ ਕੁ ਵਜੇ ਆਵਾਂਗੇ, ਤੁਸੀਂ ਫਰੀ ਰਹੋ ਜੀ। ਬਾਕੀ ਪੂਰੀ ਵੀਡੀਓ ਦੀ ਆਪਾਂ ਗੱਲਬਾਤ ਕਰ ਹੀ ਰਹੇ ਹਾਂ ਜੀ। ਕਿਵੇਂ ਦਾ ਲੱਗਿਆ ਘਰ, ਘਰ ਦਾ ਰੇਟ ਤੁਹਾਨੂੰ ਕਿਵੇਂ ਦਾ ਲੱਗਿਆ, ਜਗ੍ਹਾ ਕਿਵੇਂ ਦੀ ਲੱਗੀ, ਘਰ ਕਿਵੇਂ ਦਾ ਲੱਗਿਆ, ਉੱਪਰੋਂ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ ਜੀ। ਤੁਹਾਡੀ ਫਰਮਾਇਸ਼ ਤੇ ਆਪਾਂ ਇਹ ਵੀਡੀਓ ਲੈ ਕੇ ਅੱਜ ਪਹੁੰਚੇ ਹਾਂ ਜੀ। ਤੁਸੀਂ ਕਾਫੀ ਡਿਮਾਂਡ ਕਰ ਰਹੇ ਸੀਗੇ ਫਿਲੌਰ ਏਰੀਆ ਚੋਂ ਵਧੀਆ ਸਸਤੇ ਘਰ ਵਾਸਤੇ, ਲੈ ਕੇ ਆਪਾਂ ਅੱਜ ਤੁਹਾਡੇ ਖਾਤਰ ਜਮਾ ਸਸਤਾ ਘਰ ਪਹੁੰਚੇ ਹਾਂ। ਜੇ ਵੀਡੀਓ ਪਸੰਦ ਆਈ ਹੈ, ਘਰ ਵਧੀਆ ਲੱਗਿਆ ਸੀ, ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਉਹਨੂੰ ਲਾਜ਼ਮੀ ਦੱਬ ਦਿਓ। ਲਾਈਕ ਜ਼ਰੂਰ ਕਰਦੇ ਰਿਹਾ ਕਰੋ ਜੀ, ਹੌਸਲਾ ਜਿਹਾ ਬਣਿਆ ਰਹਿੰਦਾ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜਿੰਨੇ ਤੁਸੀਂ ਦੇਖ ਰਹੇ ਹੋ ਅੱਗੇ WhatsApp ਤੇ, ਆਪਦੇ ਯਾਰਾਂ ਮਿੱਤਰਾਂ 'ਚ, Facebook ਤੇ, ਜਿੱਥੇ ਤੁਸੀਂ ਕਰ ਸਕਦੇ ਹੋ ਕਰ ਦਿਆ ਕਰੋ ਜੀ। ਤੇ ਹਰ ਰੋਜ਼ ਆਪਣੀ ਨਵੀਂ ਵੀਡੀਓ ਅਲੱਗ-ਅਲੱਗ ਏਰੀਆ 'ਚ ਦੇਖਣ ਵਾਸਤੇ, ਸਸਤੇ ਮਹਿੰਗੇ ਘਰ ਦੇਖਣ ਵਾਸਤੇ ਹਰ ਰੋਜ਼ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਵੇਚਣਾ ਜੇ ਤੁਸੀਂ ਚਾਹੁੰਦੇ ਹੋ, ਚਾਹੇ ਤੁਹਾਡੇ ਕੋਲੇ ਹੈ, ਤੁਹਾਡੇ ਰਿਸ਼ਤੇਦਾਰ ਕੋਲੇ, ਯਾਰਾਂ ਮਿੱਤਰਾਂ ਕੋਲੇ ਹੈ, ਜਾਂ ਆਸ ਪੜੋਸ ਦੇ ਵਿੱਚ ਕਿਸੇ ਨੇ ਸੇਲ ਕਰਨਾ ਹੈ, ਆਂਢ ਗੁਆਂਢ ਵਿੱਚ ਕਿਸੇ ਨੇ ਵੇਚਣਾ ਹੈ, ਤਾਂ ਆਪਣਾ WhatsApp number ਤੁਸੀਂ ਨੋਟ ਕਰ ਲਿਆ ਕਰੋ, ਉੱਤੇ ਹਮੇਸ਼ਾ ਲਿਖਿਆ ਰਹਿੰਦਾ 73 800 ਪੂਰਾ 26173। ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜ ਦਿਆ ਕਰੋ, ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਕੁਝ ਨਹੀਂ ਹੁੰਦਾ ਜੀ। ਤੁਹਾਡੀ ਸੇਵਾ ਵਾਸਤੇ ਆਪਾਂ ਸਾਰਾ ਕੰਮ ਕਰਦੇ ਹਾਂ ਜੀ। ਫਰੀ ਸੇਵਾ ਜੀ ਸਾਰੀ, ਭੇਜੋ ਜੇ ਕਿਸੇ ਨੇ ਐਡ ਕਰਵਾਉਣੀ ਆ। ਬਾਕੀ ਵੀਡੀਓ ਪਸੰਦ ਆਈ ਹੈ ਜਰੂਰ ਕਮੈਂਟ ਕਰਿਓ ਜੀ। ਤੇ ਹਰ ਰੋਜ਼ ਤੁਸੀਂ ਬਹੁਤ ਪਿਆਰ ਦਿੰਦੇ ਹੋ ਵੀਡੀਓ ਨੂੰ, ਚੈਨਲ ਨੂੰ, ਇਸੇ ਤਰ੍ਹਾਂ ਬਸ ਆਪਦਾ ਪਿਆਰ ਬਣਾ ਕੇ ਰੱਖਿਓ। ਇਸੇ ਤਰ੍ਹਾਂ ਆਪਾਂ ਡੇਲੀ ਨਵੀਂ ਵੀਡੀਓ ਤੁਹਾਡੇ ਤੱਕ ਲੈ ਕੇ ਪਹੁੰਚਦੇ ਰਹਾਂਗੇ ਜੀ। ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਕਰਨਾ ਨਾ ਭੁੱਲਿਓ, ਕਮੈਂਟ ਲਾਜ਼ਮੀ ਕਰ ਦਿਓ ਕਿਹੜੇ ਏਰੀਆ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਤੁਹਾਨੂੰ ਕਿੰਨੇ ਰੇਟ ਦੇ ਵਿੱਚ ਚਾਹੀਦਾ ਹੈਗਾ, ਤੇ ਆਪਾਂ ਉਸ ਹਿਸਾਬ ਨਾਲ ਲੈ ਕੇ ਪਹੁੰਚ ਜਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।